ਪੰਜਾਬ 'ਚ ਪੁਰਾਣੀਆਂ ਕਾਰਾਂ ਗੱਡੀਆਂ ਉੱਤੇ 6000 ਰੁਪਏ ਤੱਕ ਸਾਲਾਨਾ ਕਹਿੰਦੇ ਗ੍ਰੀਨ ਟੈਕਸ ਲਾਉਣ ਦੀ ਤਿਆਰੀ ਹੋ ਗਈ। ਜਿਮਨੀ ਚੋਣ ਟਲਣ ਤੋਂ ਬਾਅਦ ਕਹਿੰਦੇ ਆਮ ਆਦਮੀ ਪਾਰਟੀ ਬਾਗੋ ਬਾਗ ਹੈ, ਖਾਸ ਕਰ ਪੰਜਾਬ ਦੀ ਟੀਮ। ਦਿੱਲੀ ਦੀ ਭਾਜਪਾ ਕੇਜਰੀਵਾਲ ਨੂੰ ਲੈ ਕੇ ਦੁਵਿਧਾ 'ਚ ਹੈ, ਪਰ ਇਸ ਦੂਸਰੇ ਪਹਿਲੂ 'ਚੋਂ ਜਿੱਥੇ ਭਾਜਪਾ ਆਪਣੇ ਆਪ ਨੂੰ ਲਾਹੇ 'ਚ ਵੀ ਦੇਖਣ ਦੀ ਕੋਸ਼ਿਸ਼ ਕਰਦੀ ਹੈ ਕਿ ਸ਼ਾਇਦ ਕੇਜਰੀਵਾਲ ਦੇ ਕੁਝ ਸਮਰਥਕ ਵੀ ਆ ਜਾਣ, ਕੁਝ ਵਰਕਰ ਵੀ ਆ ਜਾਣ, ਕੁਝ ਲੀਡਰ ਵੀ ਆ ਜਾਣ, ਉੱਥੇ ਉਹਨਾਂ ਨੂੰ ਇੱਕ ਡਰ ਵੀ ਸਤਾ ਰਿਹਾ। ਰਵਨੀਤ ਬਿੱਟੂ ਭੋਪਾਲ 'ਚ ਪ੍ਰਗਟ ਹੋਣਗੇ ਜਾਂ ਜੈਪੁਰ 'ਚ? ਜੀ ਹਾਂ, ਹੁਣ ਹਰਿਆਣਾ ਦੀ ਬਜਾਏ ਰਵਨੀਤ ਬਿੱਟੂ ਨੂੰ ਮੱਧ ਪ੍ਰਦੇਸ਼ ਤੋਂ ਜਾਂ ਰਾਜਸਥਾਨ ਤੋਂ ਰਾਜ ਸਭਾ ਭੇਜਣ ਦੀ ਤਿਆਰੀ ਹੋ ਗਈ। ਕਹਿੰਦੇ global punjab tv ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ global punjab tv, ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ GLOBAL DISCUSSION। ਕਹਿੰਦੇ ਜੀ ਨਵੀਆਂ ਕਾਰਾਂ ਖਰੀਦਣ ਲਈ ਮਜਬੂਰ ਕਰਨਗੀਆਂ ਸਰਕਾਰਾਂ। ਪੰਜਾਬ 'ਚ ਪੁਰਾਣੀਆਂ ਕਾਰਾਂ ਗੱਡੀਆਂ ਉੱਤੇ 6000 ਰੁਪਏ ਤੱਕ ਸਾਲਾਨਾ ਕਹਿੰਦੇ ਗ੍ਰੀਨ ਟੈਕਸ ਲਾਉਣ ਦੀ ਤਿਆਰੀ ਹੋ ਗਈ। ਬਿਲਕੁਲ ਜੀ, ਪੰਜਾਬ ਸਰਕਾਰ ਨੇ ਲੰਘੇ ਦਿਨੀ ਜਿਹੜੀ ਕੈਬਨਿਟ ਦੀ ਬੈਠਕ ਕੀਤੀ, ਉਸ ਬੈਠਕ ਦੇ ਵਿੱਚ ਕਹਿੰਦੇ ਇਹ ਮਸਲਾ ਵੀ ਵਿਚਾਰਿਆ ਗਿਆ ਕਿ ਵੀ ਕੇਂਦਰ ਨੇ ਜਿਹੜੀ ਸਕ੍ਰੈਪ ਪਾਲਿਸੀ ਲਿਆਂਦੀ ਆ ਕਿ ਪੁਰਾਣੀਆਂ ਗੱਡੀਆਂ ਨੂੰ ਸਕ੍ਰੈਪ ਕਰੋ, ਉਹਦੇ ਉੱਪਰ ਇੰਨੀ ਛੂਟ ਮਿਲੂਗੀ, ਉਸ ਨੂੰ ਲੈ ਕੇ ਦੇਸ਼ ਭਰ 'ਚ ਇੱਕ ਚਰਚਾ ਛਿੜੀ ਆ ਕਿ ਕੇਂਦਰ ਇਹ ਪਾਲਿਸੀ ਪਿੱਛੇ ਕੀ ਸੱਚਮੁੱਚ ਵਾਤਾਵਰਨ ਨੂੰ ਲੈ ਕੇ, ਪ੍ਰਦੂਸ਼ਣ ਨੂੰ ਲੈ ਕੇ, ਪੁਰਾਣੀਆਂ ਗੱਡੀਆਂ ਨਾਲ ਹੋ ਰਹੇ ਹਾਦਸਿਆਂ ਨੂੰ ਲੈ ਕੇ ਕੀ ਇਹ ਪਹਿਲੂਆਂ ਤੇ ਫਿਕਰਮੰਦ ਹੈ, ਜਾਂ ਸਿੱਧਾ ਸਿੱਧਾ ਇਹ ਕਾਰਪੋਰੇਟ ਘਰਾਣਿਆਂ ਨੂੰ, ਕਾਰ ਬਾਜ਼ਾਰ ਨੂੰ, ਕਾਰ ਨਾਲ ਸੰਬੰਧਿਤ ਕੰਪਨੀਆਂ ਨੂੰ ਫਾਇਦਾ ਦੇਣ ਦੀ ਫਿਰਾਕ 'ਚ ਹੈ। ਕਹਿੰਦੇ ਕਿ ਕੁਛ ਹੱਦ ਤੱਕ ਹੋ ਸਕਦਾ ਪੁਰਾਣੀਆਂ ਗੱਡੀਆਂ ਦਿੱਕਤ ਕਰਦੀਆਂ ਹੋਣ, ਪਰ ਕਈ ਗੱਡੀਆਂ ਅਜਿਹੀਆਂ ਹੁੰਦੀਆਂ ਨੇ ਕਿ 15 ਸਾਲ 20 ਸਾਲ ਚੱਲ ਕੇ ਵੀ ਬੜੀ ਤੰਦਰੁਸਤ ਪੋਜੀਸ਼ਨ 'ਚ ਹੁੰਦੀਆਂ ਨੇ, ਪਰ ਕਹਿੰਦੇ ਕਿ ਇਹ ਤਾਂ ਇੱਕੋ ਰੱਸੇ ਨਾਲ ਸਾਰਿਆਂ ਨੂੰ ਬੰਨ੍ਹਣ ਨੂੰ ਫਿਰਦੇ ਨੇ। ਸੋ ਉਹ ਮੁੱਦਾ ਪੰਜਾਬ 'ਚ ਵੀ, ਪੰਜਾਬ 'ਚ ਜਦੋਂ 2022 ਦੀਆਂ ਵਿਧਾਨ ਸਭਾ ਚੋਣਾਂ ਸੀਗੀਆਂ, ਉਸ ਵਿਧਾਨ ਸਭਾ ਚੋਣਾਂ ਦੇ ਦੌਰਾਨ ਮੁੱਖ ਮੰਤਰੀ bhagwantmann ਹੋਰੀ ਜਦੋਂ ਬਤੌਰ ਲੀਡਰ ਪ੍ਰਚਾਰ ਕਰ ਰਹੇ ਸੀ, ਤਦ ਕਹਿੰਦੇ ਕਈ ਪਿੰਡਾਂ, ਸ਼ਹਿਰਾਂ, ਕਸਬਿਆਂ 'ਚ ਰੋਕ ਕੇ ਵੀ ਉਹਨਾਂ ਨੂੰ ਇਹ ਕਿਹਾ ਗਿਆ ਕਿ ਬਈ ਆਹ ਪੁਰਾਣੀ ਗੱਡੀਆਂ ਵਾਲਾ ਜਿਹੜਾ ਸਕ੍ਰੈਪ ਵਾਲਾ ਮਸਲਾ ਨਾ, ਇਹਦਾ ਹੱਲ ਕਰੋ ਜੀ, ਐਂ ਤਾਂ ਫਿਰ ਬਹੁਤ ਅਸਰ ਪਊਗਾ ਪਿੰਡਾਂ ਸ਼ਹਿਰਾਂ ਦੇ ਵਿੱਚ, ਜਿਹੜਾ ਠੀਕ ਠਾਕ ਚੱਲੀ ਜਾਂਦਾ ਕੰਮ ਸਾਡਾ ਤੇ ਫਿਰ ਨੁਕਸਾਨ ਹੋਊਗਾ ਬਹੁਤ। ਸੋ ਜਦੋਂ ਹੁਣ ਕੈਬਨਿਟ 'ਚ ਮਸਲਾ ਆਇਆ, ਕਹਿੰਦੇ ਵੀ ਪੰਜਾਬ ਸਰਕਾਰ ਸਿੱਧਾ ਸਕ੍ਰੈਪ ਪਾਲਿਸੀ ਲਾਗੂ ਵੀ ਨਹੀਂ ਕਰਨਾ ਚਾਹੁੰਦੀ, ਪਰ ਉਹ ਇਹ ਵੀ ਚਾਹੁੰਦੀ ਹੈ ਕਿ ਪੁਰਾਣੀਆਂ ਗੱਡੀਆਂ ਸੜਕਾਂ ਤੇ ਚੱਲਣ ਨਾ। ਇਹਨਾਂ ਦੋਵਾਂ ਚੋਂ ਕਹਿੰਦੇ ਹੱਲ ਕੱਢਣ ਦੀ ਤਜਵੀਜ਼ ਦੇ ਉੱਤੇ ਜਦੋਂ ਚਰਚਾ ਸ਼ੁਰੂ ਹੋਈ ਤਾਂ ਅਫਸਰਾਂ, ਅਧਿਕਾਰੀਆਂ ਹਵਾਲਿਆਂ ਨਾਲ ਫਿਰ ਟੈਕਸ ਵਾਲੀ ਤੇ ਗੱਲ ਆ ਕੇ ਨਿਬੜੀ ਕਿ ਵੀ ਐਂ ਕਰੋ, ਪੁਰਾਣੀਆਂ ਗੱਡੀਆਂ ਤੇ ਟੈਕਸ ਵਧਾ ਦਿਓ। ਕਹਿੰਦੇ ਗ੍ਰੀਨ ਟੈਕਸ ਦੇ ਨਾਂ ਦੇ ਉੱਤੇ 6000 ਤੱਕ ਸਾਲਾਨਾ ਟੈਕਸ 15 ਸਾਲ ਪੁਰਾਣੀਆਂ ਗੱਡੀਆਂ ਦੇ ਉੱਤੇ, ਜਿਹੜੀਆਂ ਘਰੇਲੂ ਆਪਾਂ ਆਪਣੇ ਕੰਮਾਂ ਕਾਰਾਂ ਲਈ ਵਰਤਦੇ ਹਾਂ, ਉਹਨਾਂ ਗੱਡੀਆਂ ਦੇ ਉੱਤੇ ਸਾਲਾਨਾ 6000 ਤੱਕ ਟੈਕਸ ਜਾ ਸਕਦਾ। ਤੇ ਜੇ ਤੁਸੀਂ ਉਹਨੂੰ ਕਮਰਸ਼ੀਅਲ ਤੌਰ ਤੇ ਵਰਤਦੇ ਹੋ ਉਹਨਾਂ ਕਾਰਾਂ ਗੱਡੀਆਂ ਨੂੰ, ਤਾਂ ਫਿਰ ਉਹ 8 ਸਾਲ ਪੁਰਾਣੀ ਗੱਡੀਆਂ ਤੇ ਲੱਗਣਾ। ਇਹ ਫਾਰਮੂਲਾ ਕਹਿੰਦੇ ਤਿਆਰ ਹੈ, ਇਹਦਾ ਨੋਟੀਫਿਕੇਸ਼ਨ ਕਿਸੇ ਵੀ ਸਮੇਂ ਹੋ ਸਕਦਾ। ਕਹਿੰਦੇ ਇਸ ਹੱਦ ਤੱਕ ਦੀ ਤਿਆਰੀ ਹੈ। ਹੁਣ ਇਸ ਨੇ ਸਵਾਲ ਖੜਾ ਕੀਤਾ ਕਿ ਕੀ ਸਰਕਾਰਾਂ ਨਵੀਆਂ ਕਾਰਾਂ ਖਰੀਦਣ ਲਈ ਮਜਬੂਰ ਤਾਂ ਨਹੀਂ ਕਰ ਰਹੀਆਂ ਕਿ ਇੱਕ ਤੀਰ ਨਾਲ ਕਈ ਨਿਸ਼ਾਨੇ ਬੰਨੇ ਜਾਣ, ਕਿ ਦੇਖੋ ਵੀ ਜਾਂ ਤਾਂ ਅਗਲਾ ਟੈਕਸ ਦਊਗਾ। ਜੇ ਮੈਂ ਪੰਜਾਬ ਦੇ ਹਵਾਲੇ ਨਾਲ ਗੱਲ ਕਰਾਂ, ਜਿਹੜਾ ਦੋ ਪਹੀਆ ਵਾਹਨ ਉਹਦੇ ਉੱਪਰ 15 ਸਾਲ ਪੁਰਾਣਾ ਜੇ ਤੁਹਾਡਾ ਦੋ ਪਹੀਆ ਵਾਹਨ ਹੈ ਤਾਂ ਉਹਦੇ ਉੱਪਰ ਤੁਹਾਨੂੰ 500 ਰੁਪਈਆ ਸਾਲਾਨਾ ਟੈਕਸ ਦੇਣਾ ਪੈਣਾ। ਜੇ 1500 ਸੀਸੀ ਤੱਕ ਵਾਲੀ ਪੈਟਰੋਲ ਵਾਲੀ ਗੱਡੀ ਆ ਤਾਂ ਤੁਹਾਨੂੰ 3000 ਰੁਪਈਆ ਸਾਲਾਨਾ ਗ੍ਰੀਨ ਟੈਕਸ ਦੇਣਾ ਪੈਣਾ। ਜੇ ਤੁਹਾਡੀ 1500 ਸੀਸੀ ਤੱਕ ਵਾਲੀ ਡੀਜ਼ਲ ਦੀ ਗੱਡੀ ਆ ਤੇ 15 ਸਾਲ ਪੁਰਾਣੀ ਗੱਡੀਆਂ ਨੇ ਤੇ 1500 ਸੀਸੀ ਵਾਲੀ ਡੀਜ਼ਲ ਗੱਡੀ ਆ ਤਾਂ 4000 ਰੁਪਈਏ ਸਾਲਾਨਾ ਟੈਕਸ ਆ। ਜੇ 1500 ਸੀਸੀ ਤੋਂ ਉੱਪਰ ਆ ਤੁਹਾਡੀ ਪੈਟਰੋਲ ਵਾਲੀ ਗੱਡੀ ਤਾਂ ਟੈਕਸ 4000 ਹੋ ਜਾਣਾ, ਤੇ ਜੇ ਡੀਜ਼ਲ ਆ ਫਿਰ ਟੈਕਸ 6000 ਹੋ ਜਾਣਾ। ਇਹ ਫਾਰਮੂਲਾ ਕੱਢ ਲਿਆ ਅਗਲੇ ਨੇ। ਵਣਜ ਜਿਹੜੇ ਵਣਜ ਵਪਾਰ ਲਈ ਵਰਤੀਆਂ ਜਾਂਦੇ ਨੇ, ਜੇ ਉਹਨਾਂ ਦੇ ਵਿੱਚ 8 ਸਾਲ ਪੁਰਾਣਾ ਕੋਈ ਮੋਟਰਸਾਈਕਲ ਆ ਤਾਂ ਉਹਦੇ ਉੱਪਰ 250 ਰੁਪਈਏ ਸਾਲਾਨਾ, ਜੇ ਤਿੰਨ ਪਹੀਆ ਤਾਂ ਉਹਦੇ ਉੱਪਰ 300 ਰੁਪਈਆ, ਜੇ ਮੈਕਸੀ ਕੈਬ ਵਗੈਰਾ ਤਾਂ 500 ਰੁਪਈਏ ਸਾਲਾਨਾ ਹੈ, ਜੇ ਹਲਕੇ ਆ ਛੋਟਾ ਹਾਥੀ ਵਗੈਰਾ ਜੇ ਉਹ ਤਾਂ 1500 ਰੁਪਈਏ ਸਾਲਾਨਾ ਟੈਕਸ ਆ ਉਹਦੇ ਉੱਪਰ। ਜੇ ਮੱਧਮ ਵਾਲੇ ਨੇ ਆ ਮਤਲਬ ਛੋਟੀਆਂ ਗੱਡੀਆਂ ਗੁੱਡੀਆਂ ਜਿਹੜੀਆਂ ਵਰਤੀਆਂ ਜਾਂਦੀਆਂ ਨੇ ਉਹਦੇ ਵਿੱਚ ਤਾਂ 2000 ਰੁਪਈਏ ਸਾਲਾਨਾ, ਤੇ ਜੇ ਭਾਰੀ ਵਾਹਨ ਵੱਡਾ ਵਾਹਨ ਕੋਈ ਵਰਤਿਆ ਜਾਂਦਾ ਤਾਂ ਉਹਦੇ ਉੱਪਰ 2500 ਰੁਪਈਏ ਸਾਲਾਨਾ। ਇਹ 8 ਸਾਲ ਪੁਰਾਣੀਆਂ ਗੱਡੀਆਂ ਦੇ ਹਵਾਲੇ ਨਾਲ ਤੇ ਜਿਹੜੇ ਵਣਜ ਵਪਾਰ ਲਈ ਕਾਰੋਬਾਰ ਲਈ ਵਰਤੀਆਂ ਜਾਂਦੀਆਂ ਕਮਰਸ਼ੀਅਲ। ਸੋ ਹੁਣ ਇਸ ਤਜਵੀਜ਼ ਤੇ ਗੌਰ ਕਰਦੇ ਹਾਂ, ਕਹਿੰਦੇ ਕਿ ਅਗਲਿਆਂ ਨੇ ਫਾਰਮੂਲਾ ਕੱਢਿਆ ਕਿ ਇੱਕ ਤੀਰ ਨਾਲ ਦੋ ਤਿੰਨ ਨਿਸ਼ਾਨੇ ਬੰਨੇ ਜਾਣਗੇ। ਇੱਕ ਤਾਂ ਟੈਕਸ ਆਊਗਾ, ਚੰਗਾ ਚੋਖਾ ਪੈਸਾ ਇਕੱਠਾ ਹੋ ਜਾਊਗਾ। ਦੂਜਾ, ਜੇ ਟੈਕਸ ਬਚਾਉਣਾ ਚਾਹਣਗੇ ਉਹ ਪੁਰਾਣੀਆਂ ਗੱਡੀਆਂ ਖਤਮ ਕਰਕੇ ਨਵੀਆਂ ਖਰੀਦਣਗੇ, ਉਹਦੇ ਨਾਲ ਕਹਿੰਦੇ ਜੀ ਵਾਤਾਵਰਨ ਦਰੁਸਤ ਰਹੂਗਾ, ਤੇ ਜਦੋਂ ਨਵੀਂ ਖਰੀਦਣਗੇ ਤਾਂ ਕੰਪਨੀਆਂ ਨੂੰ ਫਾਇਦਾ ਵੀ ਹੋਊਗਾ, ਉਹਦੇ ਨਾਲ ਕਾਰਪੋਰੇਟ ਘਰਾਣੇ ਔਰ ਸਰਕਾਰ ਦਾ ਜਿਹੜਾ ਖੇਡ ਚੱਲਦਾ ਉਹਦੇ ਵਿੱਚ ਵੀ ਕੱਲ੍ਹ ਨੂੰ ਫਿਰ ਚੋਣ ਫੰਡ ਫੁੰਡ ਵੀ ਲੈਣੇ ਹੁੰਦੇ ਆ, ਬੌਂਡ ਬੂੰਡ ਵੀ ਤਾਂ ਵਾਲਾ ਮਸਲਾ ਚੱਲੀ ਜਾਂਦਾ। ਸੋ ਇਸ ਲਈ ਪੁਰਾਣੇ ਵਾਹਨਾਂ ਦੇ ਉੱਤੇ, ਪੁਰਾਣੀਆਂ ਕਾਰਾਂ ਗੱਡੀਆਂ ਦੇ ਉੱਤੇ 15 ਸਾਲ ਪੁਰਾਣੀਆਂ ਜੇ ਤੁਹਾਡੇ ਕੋਲ ਘਰੇਲੂ ਕਾਰਾਂ ਨੇ ਜਾਂ 8 ਸਾਲ ਪੁਰਾਣੇ ਤੁਹਾਡੇ ਕੋਲ ਕਮਰਸ਼ੀਅਲ ਵਾਹਨ ਨੇ ਤਾਂ ਫਿਰ ਤਿਆਰ ਰਹੋ, 500 ਰੁਪਏ ਤੋਂ ਲੈ ਕੇ 6000 ਰੁਪਏ ਤੱਕ ਤੁਹਾਨੂੰ ਸਾਲਾਨਾ ਗ੍ਰੀਨ ਟੈਕਸ ਦੇਣਾ ਪੈ ਸਕਦਾ। ਜਿਮਨੀ ਚੋਣ ਟਲਣ ਤੋਂ ਬਾਅਦ ਕਹਿੰਦੇ ਆਮ ਆਦਮੀ ਪਾਰਟੀ ਬਾਗੋ ਬਾਗ ਹੈ, ਖਾਸ ਕਰ ਪੰਜਾਬ ਦੀ ਟੀਮ।
ਤੇ ਇੱਧਰ ਪੰਜਾਬ ਦੇ ਮੁੱਖ ਮੰਤਰੀ ਸਣੇ ਸਮੁੱਚੀ ਪੰਜਾਬ ਸਰਕਾਰ ਦਾ ਇੱਕ ਮਹੀਨੇ ਲਈ ਕਹਿੰਦੇ ਹਰਿਆਣੇ 'ਚ ਤਬਾਦਲਾ ਹੋ ਗਿਆ। ਜੀ ਹਾਂ, ਲੰਘੇ ਸ਼ੁੱਕਰਵਾਰ ਚੋਣ ਕਮਿਸ਼ਨ ਨੇ ਚੋਣਾਂ ਦਾ ਐਲਾਨ ਲਈ ਪ੍ਰੈਸ ਕਾਨਫਰੰਸ ਬੁਲਾਈ। ਉਸ ਪ੍ਰੈਸ ਕਾਨਫਰੰਸ ਬੁਲਾਉਣ ਦੇ ਫੈਸਲੇ ਤੋਂ ਪਹਿਲਾਂ ਪੰਜਾਬ 'ਚ ਸਾਰੀਆਂ ਸਿਆਸੀ ਪਾਰਟੀਆਂ ਦੇ ਅੰਦਰ ਹਲਚਲ ਮਚੀ ਕਿ ਵੀ ਸਵੇਰ ਨੂੰ ਪ੍ਰੈਸ ਕਾਨਫਰੰਸ ਹੈ, ਹਰਿਆਣੇ, ਮਹਾਰਾਸ਼ਟਰ ਦੀਆਂ, ਜੰਮੂ ਕਸ਼ਮੀਰ ਦੀਆਂ ਚੋਣਾਂ ਦਾ ਐਲਾਨ ਹੋਣਾ ਤੇ ਨਾਲ ਪੰਜਾਬ ਦੀ ਜਿਮਨੀ ਚੋਣ ਆ ਜਾਣੀ ਹੈ। ਉਹਦੇ ਲਈ ਪਾਰਟੀਆਂ 'ਚ ਹਲਚਲ, ਲੀਡਰਾਂ 'ਚ ਹਲਚਲ, ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਇਹਦੇ ਬਾਰੇ। ਪਰ ਆਮ ਆਦਮੀ ਪਾਰਟੀ ਦੇ ਅੰਦਰ ਇਹਦੀ ਹਲਚਲ ਕੈਸੀ ਸੀ, ਇਹਦਾ ਅੰਦਾਜ਼ਾ ਇਸੇ ਗੱਲ ਤੋਂ ਲਾਇਆ ਜਾ ਸਕਦਾ ਹੈ ਕਿ ਹਫੜਾ ਦਫੜੀ ਦੇ ਵਿੱਚ ਬਦਲੀਆਂ ਕੀਤੀਆਂ ਗਈਆਂ, ਡੀਸੀਆਂ, ਅਧਿਕਾਰੀਆਂ ਇੱਧਰ ਉੱਧਰ ਕੀਤੇ ਗਏ ਫਟਾਫਟ ਕਿ ਵੀ ਜਿਮਨੀ ਚੋਣ ਆ ਗਈ, ਆਹ ਬੰਦੇ ਉੱਥੇ ਫਿੱਟ ਕਰੋ, ਕੰਮ ਲੈਣਾ ਹੁੰਦਾ ਕੁਛ ਜਾਂ ਕੋਈ ਤੰਗ ਕਰਦਾ ਹੁੰਦਾ ਅਫਸਰ, ਜ਼ਿਆਦਾ ਇਮਾਨਦਾਰ ਹੋਵੇ ਤਾਂ ਆਪਣੇ ਸਿਸਟਮ ਨਾਲ ਚੱਲਦਾ। ਚਲੋ, ਪਰ ਕਹਿੰਦੇ ਹੁਣ ਜਦੋਂ ਪ੍ਰੈਸ ਕਾਨਫਰੰਸ ਹੋਈ ਚੋਣ ਕਮਿਸ਼ਨ ਦੀ, ਉਹਦੇ ਵਿੱਚ ਵੱਖਰਾ ਹੀ ਰੰਗ ਦੇਖਣ ਨੂੰ ਮਿਲਿਆ ਕਿ ਵੀ ਪੰਜਾਬ ਦੀਆਂ ਜਿਮਨੀ ਚੋਣਾਂ ਦੀ ਵਾਰੀ ਨਹੀਂ ਆਈ। ਦੇਸ਼ ਦੇ ਵਿੱਚ 30 ਸੀਟਾਂ ਤੇ ਜਿਮਨੀ ਚੋਣ ਹੋਣੀ ਸੀ, ਚੋਣ ਕਮਿਸ਼ਨ ਟਾਲ ਗਿਆ। ਕਹਿੰਦਾ ਵੀ ਆਹ ਹਰਿਆਣੇ ਦੀਆਂ, ਜੰਮੂ ਕਸ਼ਮੀਰ ਦੀਆਂ ਚੋਣਾਂ ਤੋਂ ਬਾਅਦ ਅਸੀਂ 47 ਸੀਟਾਂ ਤੇ ਇਕੱਠੀਆਂ ਕਰਾ ਲੈਣੀ ਜਿਮਨੀ ਚੋਣਾਂ, ਕੁਝ ਹੋਰ ਜਿਮਨੀ ਚੋਣਾਂ ਆ ਜਾਣੀਆਂ ਕਹਿੰਦੇ ਉਹਦੇ ਨਾਲ। ਹੁਣ ਤੱਕ ਪੰਜਾਬ ਤੇ ਮਹਾਰਾਸ਼ਟਰ ਦੀਆਂ ਵਿਧਾਨ ਸਭਾ ਚੋਣਾਂ ਇਕੱਠੀਆਂ ਹੀ ਹੁੰਦੀਆਂ ਆਈਆਂ। ਇਸ ਵਾਰ ਵੀ ਸਾਰਿਆਂ ਨੂੰ ਸੀਗਾ ਕਿ ਪੰਜਾਬ ਤੇ ਮਹਾਰਾਸ਼ਟਰ ਦੀਆਂ ਹਰਿਆਣੇ ਤੇ ਮਹਾਰਾਸ਼ਟਰ ਦੀਆਂ ਵਿਧਾਨ ਸਭਾ ਚੋਣਾਂ ਇਕੱਠੀਆਂ ਹੀ ਹੋਣਗੀਆਂ। ਹਰਿਆਣਾ ਤੇ ਮਹਾਰਾਸ਼ਟਰ ਇਕੱਠਾ ਚੋਣਾਂ ਹੁੰਦੀਆਂ ਸੀਗੀਆਂ, ਪਰ ਜੰਮੂ ਕਸ਼ਮੀਰ ਚਲੋ ਠੀਕ ਆ ਗਿਆ। ਪਰ ਜਦੋਂ ਜਿਮਨੀ ਚੋਣ ਨਹੀਂ ਆਈ ਤਾਂ ਸਭ ਤੋਂ ਵੱਧ ਸੁੱਖ ਦਾ ਸਾਹ ਆਮ ਆਦਮੀ ਪਾਰਟੀ ਨੇ ਲਿਆ। ਸਭ ਤੋਂ ਬਾਅਦ ਜੇ ਕੋਈ ਬਾਗੋ ਬਾਗ ਹੋਇਆ ਸਭ ਤੋਂ ਜ਼ਿਆਦਾ ਤਾਂ ਉਹ ਆਮ ਆਦਮੀ ਪਾਰਟੀ, ਪੰਜਾਬ ਦੀ ਆਮ ਆਦਮੀ ਪਾਰਟੀ ਲੀਡਰਸ਼ਿਪ, ਖਾਸ ਕਰ ਮੁੱਖ ਮੰਤਰੀ bhagwantmann ਤੇ ਉਹਨਾਂ ਦੀ ਟੀਮ। ਅਸਲ 'ਚ ਜੇ ਜਿਮਨੀ ਚੋਣ ਨਾਲ ਆ ਜਾਂਦੀ ਤਾਂ ਸਾਰਾ ਜ਼ੋਰ ਅਜਮਾਇਸ਼ ਇੱਥੇ ਲੱਗਣਾ ਸੀ। ਹੁਣ ਆਮ ਆਦਮੀ ਪਾਰਟੀ ਇਹ ਸੋਚ ਰਹੀ ਆ ਕਿ ਇੱਕ ਤਾਂ ਸਾਨੂੰ ਮੌਕਾ ਮਿਲ ਗਿਆ ਪੰਜਾਬ 'ਚ, ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ, ਚੱਬੇਵਾਲ, ਕਿ ਇੱਥੇ ਮਾੜਾ ਮੋਟਾ ਫੰਡ ਸੁੱਟ ਦਈਏ, ਸਰਕਾਰੀ ਦਾਣਾ ਸੁੱਟ ਦਈਏ ਤਾਂ ਕਿ ਚੋਗਾ ਚੁਗ ਲੈਣ ਵੋਟਰ। ਇਸ ਲਈ ਕਹਿੰਦੇ ਕਿ ਇੱਕ ਤਾਂ ਉਹ ਇਸ ਨੂੰ ਇਸ ਮੌਕੇ ਵਜੋਂ ਵੇਖ ਰਹੇ ਨੇ ਕਿ ਜਿਮਨੀ ਚੋਣਾਂ ਟਲਣ ਦਾ ਫਾਇਦਾ ਸਰਕਾਰੀ ਪੱਧਰ ਤੇ ਸਰਕਾਰੀ ਯੋਜਨਾਵਾਂ ਦੇ ਫੈਲਾਅ ਲਈ ਜਾਂ ਕੁਝ ਹਲਕੇ ਲਈ ਕਰਨ ਲਈ, ਕਿਉਂਕਿ ਆਪਾਂ ਪਹਿਲਾਂ ਵੀ ਇਸ ਗੱਲ ਵੱਲ ਧਿਆਨ ਦਵਾ ਚੁੱਕੇ ਹਾਂ ਕਿ ਹਲਕਾ ਇੰਚਾਰਜਾਂ ਨੂੰ ਹਦਾਇਤ ਹੋ ਗਈ ਆ ਕਿ ਉੱਥੇ ਦੀ ਰੂਪਰੇਖਾ ਲਿਆਓ ਤੇ ਫਟਾਫਟ ਦੱਸੋ ਕੀ ਕਰਨਾ ਆਪਾਂ ਕਰੀਏ। ਸੋ ਹੁਣ ਅਗਲਿਆਂ ਨੂੰ ਵਕਫਾ ਮਿਲ ਗਿਆ। ਦੂਸਰਾ ਸਭ ਤੋਂ ਅਹਿਮ ਪਹਿਲੂ ਹੈ ਜਿਹੜਾ, ਉਹ ਪਹਿਲੂ ਹੈ ਜੀ ਚੋਣ ਪ੍ਰਚਾਰ ਦਾ। ਜੇ ਹਰਿਆਣੇ ਦੀ ਔਰ ਪੰਜਾਬ ਦੀਆਂ 4 ਸੀਟਾਂ ਦੀਆਂ ਵਿਧਾਨ ਸਭਾ ਚੋਣਾਂ ਦੀ ਜਿਮਨੀ ਚੋਣ ਨਾਲ ਆ ਜਾਂਦੀ ਤੇ ਸਭ ਤੋਂ ਵੱਧ ਮੁਸ਼ਕਲ 'ਚ ਆਮ ਆਦਮੀ ਪਾਰਟੀ ਤੇ ਉਹਨਾਂ ਦੇ ਲੀਡਰਾਂ ਨੇ ਹੋਣਾ ਸੀ। ਸਭ ਤੋਂ ਵੱਧ ਔਖੀ ਘੜੀ ਇਹਨਾਂ ਦੀ ਹੋਣੀ ਸੀ, ਕਿਉਂਕਿ ਮੁੱਖ ਮੰਤਰੀ ਸਾਹਿਬ ਨੂੰ ਪੂਰਾ ਜ਼ੋਰ ਗਿੱਦੜਬਾਹੇ, ਬਰਨਾਲੇ ਤੇ ਉਹਦੇ ਨਾਲ ਹੀ ਡੇਰਾ ਬਾਬਾ ਨਾਨਕ ਤੇ ਚੱਬੇਵਾਲ ਵੀ ਲਾਉਣਾ ਪੈਣਾ ਸੀ। ਗਿੱਦੜਬਾਹਾ ਤੇ ਬਰਨਾਲਾ ਤਾਂ ਕਿਸੇ ਹਾਲਤ 'ਚ ਛੱਡਣਾ ਨਹੀਂ ਚਾਹੁੰਦੇ ਇਹ ਮਾਲਵੇ ਵਾਲੇ ਪਾਸੇ ਤਾਂ, ਤੇ ਪਰ ਚੱਬੇਵਾਲ ਤੋਂ congress ਦਾ MLA ਤੋੜ ਕੇ ਲਿਆ ਕੇ MP ਬਣਿਆ, ਇਸ ਲਈ ਉਹ ਸੀਟ ਵੀ ਆਪਣੇ ਦਬਦਬੇ ਹੇਠ ਹੀ ਚਾਹੁਣਗੇ ਤੇ ਡੇਰਾ ਬਾਬਾ ਨਾਨਕ ਵੀ ਅਗਲੇ ਜ਼ੋਰ ਲਾਉਣਗੇ ਕਿ ਉਧਰ ਨੂੰ ਵੀ ਚੱਲੀਏ। ਸੋ ਇਹ ਸਾਰੀ ਪ੍ਰਕਿਰਿਆ 'ਚ ਮੁੱਖ ਮੰਤਰੀ ਤੇ ਉਹਨਾਂ ਦੇ ਸਾਥੀਆਂ ਦਾ ਸਾਰਾ ਜ਼ੋਰ ਇੱਥੇ ਲੱਗਣਾ ਸੀ। ਪਰ ਹਰਿਆਣੇ 'ਚ ਆਮ ਆਦਮੀ ਪਾਰਟੀ ਨੇ ਇਕੱਲਿਆਂ ਲੜਨ ਦਾ ਐਲਾਨ ਕੀਤਾ, ਤੇ ਜਦੋਂ ਇਕੱਲਿਆਂ ਲੜਨ ਦਾ ਐਲਾਨ ਕੀਤਾ ਤੇ ਉਹਦੇ ਵਿੱਚ ਜਦੋਂ ਚੋਣ ਕਮਿਸ਼ਨ ਨੇ ਕਿਹਾ ਵੀ ਕਿ ਹਰਿਆਣੇ ਦੀਆਂ ਚੋਣਾਂ ਵੀ ਇਕੱਲੀਆਂ ਹੀ ਹੋਣਗੀਆਂ, ਪੰਜਾਬ ਨਾਲ ਜਿਮਨੀ ਚੋਣ ਨਹੀਂ ਹੋਣੀ, ਤੇ ਫਿਰ ਬਾਗੋ ਬਾਗ ਹੋ ਗਈ ਆਮ ਆਦਮੀ ਪਾਰਟੀ। ਮੁੱਖ ਮੰਤਰੀ bhagwantmann ਤੇ ਉਹਨਾਂ ਦੀ ਚੋਣ ਪ੍ਰਚਾਰ ਟੀਮ ਬਾਗੋ ਬਾਗ ਹੋ ਗਈ ਕਿ ਲੈ ਵੀ ਸਾਨੂੰ ਮੌਕਾ ਮਿਲ ਗਿਆ। ਜੀ ਹਾਂ, ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਪੂਰੀ ਪੰਜਾਬ ਸਰਕਾਰ ਇੱਕ ਮਹੀਨੇ ਲਈ ਤਬਾਦਲੇ ਤੇ ਹਰਿਆਣੇ ਜਾ ਰਹੀ ਆ। 50 ਤੋਂ ਵੱਧ ਤਾਂ MLA ਦੀ ਡਿਊਟੀ ਲੱਗ ਗਈ। ਮੁੱਖ ਮੰਤਰੀ ਸਾਹਿਬ ਸਭ ਤੋਂ ਮੁੱਖ ਵੱਡੇ ਸਟਾਰ ਪ੍ਰਚਾਰਕ ਹੋਣਗੇ, ਕਿਉਂਕਿ ਅਜੇ ਵੀ ਇਹ ਤੰਦ ਉਲਝੀ ਹੋਈ ਹੈ ਕਿ ਕੀ kejriwal ਹੋਰਾਂ ਨੂੰ ਤੋਂ ਪਹਿਲਾਂ ਜ਼ਮਾਨਤ ਮਿਲਦੀ ਹੈ ਜਾਂ ਨਹੀਂ ਮਿਲਦੀ। ਜਦੋਂ ਕਿ ਹੁਣੇ ਜੇਕਰ ਆਪਾਂ ਗੱਲ ਕਰੀਏ, ਲੰਘੇ 15-20 ਦਿਨਾਂ 'ਚ 45 ਤੋਂ ਵੱਧ ਆਮ ਆਦਮੀ ਪਾਰਟੀ ਰੈਲੀਆਂ ਬੈਠਕਾਂ ਕਰ ਚੁੱਕੀ ਆ, ਜਿਹਦੇ ਵਿੱਚ ਸੁਨੀਤਾ kejriwal, ਜਿਹਦੇ ਵਿੱਚ ਸੰਜੇ ਸਿੰਘ, ਜਿਹਦੇ ਵਿੱਚ ਸੰਦੀਪ ਪਾਠਕ ਤੇ ਪੰਜਾਬ ਦੇ ਮੁੱਖ ਮੰਤਰੀ bhagwantmann. ਮੁੱਖ ਮੰਤਰੀ bhagwantmann ਮੂਹਰੇ ਹੋ ਕੇ ਹਰਿਆਣੇ ਦੇ ਵਿੱਚ ਪ੍ਰਚਾਰ ਕਰ ਰਹੇ ਨੇ, ਤੇ ਜਦੋਂ ਕਿ ਸਵਾਲ ਖੜਾ ਹੈ ਕਿ ਕਿੰਨੇ ਪਾਣੀਆਂ ਦੇ ਮਸਲੇ ਸਾਡੇ ਖੜੇ ਨੇ, ਚੰਡੀਗੜ੍ਹ ਵਾਲਾ ਮਸਲਾ ਸਾਡਾ ਉਲਝਿਆ, ਅਜਿਹੇ 'ਚ ਮੁੱਖ ਮੰਤਰੀ ਵਿਚਾਲਲਾ ਰਾਹ ਲੱਭ ਕੇ ਕਿਵੇਂ ਪ੍ਰਚਾਰ ਕਰੇ ਆਉਣਗੇ, ਕਹਿੰਦੇ ਉਹਨਾਂ ਦੇ ਸਵਾਲ ਉੱਠਣਗੇ ਕੱਲ੍ਹ ਨੂੰ ਜਦੋਂ ਕੋਈ ਫੈਸਲਾ ਲੈਣ ਦੀ ਘੜੀ ਆਈ। ਪਰ ਅਗਲੇ ਕਹਿੰਦੇ ਵੀ ਆਪਾਂ ਨੂੰ ਵੋਟਾਂ ਦੀ ਰਾਜਨੀਤੀ ਕਰਨੀ ਆਉਂਦੀ ਆ ਤੇ ਵੋਟਾਂ ਦੀ ਰਾਜਨੀਤੀ ਅਸੀਂ ਕਰਨ ਜਾ ਰਹੇ ਹਾਂ। ਸੋ ਇਸ ਲਈ ਪੂਰੀ ਪੰਜਾਬ ਸਰਕਾਰ ਦਾ ਅਗਲੇ ਮਹੀਨੇ ਪੂਰੇ ਸਤੰਬਰ ਮਹੀਨੇ ਸਮਝ ਲਓ ਹਰਿਆਣੇ 'ਚ ਤਬਾਦਲਾ ਰਹਿਣਾ, 1 ਅਕਤੂਬਰ ਨੂੰ ਵੋਟਾਂ ਨੇ। ਬਕਾਇਦਾ ਤੌਰ ਤੇ 15 ਦਿਨਾਂ ਦੇ ਵਿੱਚ ਜਿਵੇਂ 45 ਰੈਲੀਆਂ ਕੀਤੀਆਂ, ਉਵੇਂ ਹੁਣ ਅਗਲਾ ਜਿਹੜਾ ਸਾਰਾ ਪ੍ਰੋਗਰਾਮ ਹੈ ਉਹਦੇ ਲਈ ਚਾਕ ਆਊਟ ਜਿਹੜਾ ਹੋਇਆ, ਉਹਦੇ ਲਈ ਮੁੱਖ ਸਟਾਰ ਪ੍ਰਚਾਰਕ ਸੁਨੀਤਾ kejriwal ਤੇ bhagwantmann ਹੋਣਗੇ। ਦੂਸਰੇ ਤੋਂ ਬਾਅਦ ਸੰਜੇ ਸਿੰਘ ਹੋਣਗੇ, ਮਨੀਸ਼ ਸਿਸੋਦੀਆ ਬਾਹਰ ਆ ਗਏ ਨੇ ਉਹ ਹੋਣਗੇ, ਸੰਦੀਪ ਪਾਠਕ ਪੂਰਾ ਕੰਮ ਕਾਰ ਨਾਲ ਦੇਖ ਰਹੇ ਨੇ ਪਾਰਟੀ ਸੰਗਠਨ ਤੇ, ਉਹ ਉੱਥੇ ਨਜ਼ਰ ਆਉਣਗੇ। ਰਾਘਵ ਚੱਢਾ ਦੀ ਅੱਜਕੱਲ੍ਹ ਉਵੇਂ ਸਰਗਰਮੀ ਅਜੇ ਵੀ ਨਹੀਂ ਨਜ਼ਰ ਆ ਰਹੀ। ਪਰ ਪੰਜਾਬ ਦੇ 50 MLAਆਂ ਨੂੰ ਤੇ ਕਰੀਬ 100 ਦੇ ਕਰੀਬ ਚੇਅਰਮੈਨ ਤੇ ਹੋਰ ਉਸ ਪੱਧਰ ਦੇ ਅਧਿਕਾਰੀਆਂ ਦੀ ਡਿਊਟੀ ਲਾਤੀ ਹੈ। 50 MLAਆਂ ਦੇ ਵਿੱਚ ਸਾਰੇ ਮੰਤਰੀ ਵੀ ਸ਼ਾਮਲ ਨੇ ਪੰਜਾਬ ਦੇ।
ਪੰਜਾਬ ਦੇ ਸਮੁੱਚੇ ਮੰਤਰੀ ਤੇ ਉਹਨਾਂ ਦੇ ਨਾਲ MLA ਤੇ ਉਹ ਤੋਂ ਅੱਗੇ ਚੇਅਰਮੈਨ, ਹਲਕਾ ਵਾਈਜ਼, ਇਲਾਕਾ ਵਾਈਜ਼ ਕਾਫੀ ਕੁਝ ਕਹਿੰਦੇ ਲੋਕ ਸਭਾ ਚੋਣਾਂ 'ਚ ਪ੍ਰੈਕਟਿਸ ਹੋਈ ਹੋਈ ਆ, ਵੰਡ ਬਣਈਆ ਹੋਇਆ ਵਾ। ਸੋ ਇਸ ਲਈ ਜੀ ਹੁਣ ਪੰਜਾਬ ਸਰਕਾਰ ਦਾ ਉੱਥੇ ਤਬਾਦਲਾ ਕੀਤਾ ਜਾ ਰਿਹਾ ਕਿ ਭਾਈ ਜਾਓ ਤੇ ਚੋਣ ਪ੍ਰਚਾਰ ਕਰਕੇ ਆਓ। ਸੋ ਚਲੋ ਜੀ, ਪੰਜਾਬ ਦੇ ਵਿੱਚ ਜੇ ਜਿਮਨੀ ਚੋਣ ਨਹੀਂ ਤਾਂ ਇਹਦਾ ਮਤਲਬ ਆਮ ਆਦਮੀ ਪਾਰਟੀ ਬਾਗੋ ਬਾਗ ਕੇ ਸਾਨੂੰ ਹਰਿਆਣੇ 'ਚ ਵੱਖਰਾ ਪ੍ਰਚਾਰ ਕਰਨ ਦਾ ਮੌਕਾ ਮਿਲ ਗਿਆ, ਪੰਜਾਬ ਵਾਲੀ ਚੋਣਾਂ ਲਈ ਫਿਰ ਦੇਖ ਲਾਂਗੇ। ਹਾਂ, ਪਰ ਕੀ kejriwal ਨੂੰ ਜਲਦੀ ਹੀ ਜੇਲ੍ਹ ਚੋਂ ਜ਼ਮਾਨਤ ਰੂਪੀ ਰਿਹਾਈ ਦਾ ਤੋਹਫਾ ਮਿਲ ਸਕਦਾ? ਕੀ kejriwal ਦੀ ਜ਼ਮਾਨਤ ਹੋ ਸਕਦੀ? ਵੈਸੇ ਕਾਨੂੰਨੀ ਪ੍ਰਕਿਰਿਆ, ਪਰ ਆਪਾਂ ਪਾਰਟੀ ਦੇ ਪੱਧਰ ਤੇ ਸਵਾਲ ਕਰ ਰਹੇ ਹਾਂ। ਦਿੱਲੀ ਦੀ ਭਾਜਪਾ kejriwal ਨੂੰ ਲੈ ਕੇ ਦੁਵਿਧਾ 'ਚ ਹੈ। ਇੱਕ ਪਾਸੇ ਭਾਜਪਾ ਹਾਈ ਕਮਾਂਡ ਦੇ ਕੋਲ ਦਿੱਲੀ ਦੀ ਭਾਜਪਾ ਸੁਨੇਹਾ ਪਹੁੰਚਾਉਂਦੀ ਆ ਕਿ ਜੀ kejriwal ਨੂੰ ਜ਼ਿਆਦਾ ਸਮਾਂ ਜੇ ਅੰਦਰ ਰੱਖੋਗੇ ਕਿਤੇ ਉਹਦੇ ਹੱਕ 'ਚ ਨਾ ਹੋ ਜਵੇ ਸਾਰਾ ਕੁਝ ਜੀ, ਉਹਦੇ ਪੱਖ 'ਚ ਨਾ ਹੋ ਜਵੇ, ਲੋਕਾਂ ਦੀ ਤਰਸ ਨਾ ਆ ਜਾਵੇ ਉਹਦੇ ਪਰ, ਰਹਿਮ ਨਾ ਆ ਜਾਵੇ ਉਹਦੇ ਪਰ, ਹੈ ਨਾ, ਉੱਤੇ ਇੱਕ ਲਹਿਰ ਨਾ ਬਣ ਜਾਵੇ। ਦਿੱਲੀ ਦੇ ਵਿੱਚ ਜਨਵਰੀ 'ਚ ਵਿਧਾਨ ਸਭਾ ਚੋਣਾਂ ਨੇ ਦਿੱਲੀ ਦੀਆਂ, ਸੋ ਜਨਵਰੀ ਤੱਕ ਦਾ ਕਾਰਜਕਾਲ ਹੈ। ਸੋ ਇਸ ਲਈ ਇੱਕ ਪਾਸੇ, ਦੂਸਰੇ ਪਾਸੇ ਉਹਨਾਂ ਨੂੰ ਇਹ ਲੱਗਦਾ ਕਿ ਜੇ kejriwal ਜ਼ਿਆਦਾ ਸਮਾਂ ਅੰਦਰ ਰਹਿੰਦਾ ਜੀ ਤਾਂ ਆਮ ਆਦਮੀ ਪਾਰਟੀ ਦਿੱਲੀ 'ਚ ਬਿਖਰ ਸਕਦੀ ਆ, ਤੋੜੀ ਜਾ ਸਕਦੀ ਆ, ਭੋਰੀ ਜਾ ਸਕਦੀ ਆ ਤੇ ਉਹਨਾਂ ਦੇ ਸਮਰਥਕ ਤੇ ਵੋਟਰ ਕਹਿੰਦੇ ਵੰਡੇ ਜਾ ਸਕਦੇ ਨੇ। ਪਰ ਇਸ ਦੂਸਰੇ ਪਹਿਲੂ 'ਚੋਂ ਜਿੱਥੇ ਭਾਜਪਾ ਆਪਣੇ ਆਪ ਨੂੰ ਲਾਹੇ 'ਚ ਵੀ ਦੇਖਣ ਦੀ ਕੋਸ਼ਿਸ਼ ਕਰਦੀ ਹੈ ਕਿ ਸ਼ਾਇਦ kejriwal ਦੇ ਕੁਝ ਸਮਰਥਕ ਵੀ ਆ ਜਾਣ, ਕੁਝ ਵਰਕਰ ਵੀ ਆ ਜਾਣ, ਕੁਝ ਲੀਡਰ ਵੀ ਆ ਜਾਣ, ਉੱਥੇ ਉਹਨਾਂ ਨੂੰ ਇੱਕ ਡਰ ਵੀ ਸਤਾ ਰਿਹਾ ਕਿ congress ਦਾ ਦਬਦਬਾ ਰਿਹਾ ਕਿਸੇ ਸਮੇਂ ਦਿੱਲੀ 'ਚ, ਸ਼ੀਲਾ ਦੀਕਸ਼ਿਤ ਲਗਾਤਾਰ, ਇਸ ਲਈ ਕਹਿੰਦੇ ਕਿ congress ਦਾ ਉਹ ਵੋਟ ਬੈਂਕ ਕਿਤੇ ਵਾਪਸ ਨਾ ਚਲਾ ਜਾਵੇ ਫਿਰ ਅਜਿਹੀ ਸਥਿਤੀ 'ਚ। ਤੇ ਦਿੱਲੀ ਦੇ ਵਿੱਚ ਆਮ ਵਰਗ, ਦੁਕਾਨਦਾਰ ਵਰਗ ਜਾਂ ਇੱਕ ਦੋ ਤਿੰਨ ਉੱਪਰ ਵਾਲੀਆਂ ਲੇਅਰ ਕਹਿੰਦੇ ਜੀ ਹੁਣ kejriwal ਦੇ ਸਿਸਟਮ ਤੋਂ ਪਰੇਸ਼ਾਨ ਵੀ ਨੇ। ਇਸ ਲਈ ਕਹਿੰਦੇ ਕਿ ਭਾਜਪਾ ਨੂੰ ਵੀ ਡਰ ਲੱਗਦਾ ਕਿਤੇ ਕਿ ਉਹ ਕਿਤੇ ਇੱਧਰ ਨੂੰ ਨਾ ਚਲੇ ਜਾਣ। ਪਰ ਮੂਹਰੇ ਆ ਗਈਆਂ ਹਰਿਆਣੇ ਦੀਆਂ ਚੋਣਾਂ, ਇਸ ਲਈ ਭਾਜਪਾ ਇਹ ਵੀ ਨਜ਼ਰ ਰੱਖ ਰਹੀ ਹੈ ਕਿ ਕੀ ਹਰਿਆਣੇ 'ਚ ਚੋਣ ਪ੍ਰਚਾਰ ਦੇ ਲਈ kejriwal ਨੂੰ ਮੌਕਾ ਦੇ ਦਿੱਤਾ ਜਾਵੇ, ਜਿਵੇਂ ਪਿਛਲੀਆਂ ਲੋਕ ਸਭਾ ਚੋਣਾਂ ਦੇ ਸਮੇਂ ਉਹਨੂੰ ਮਿਲਿਆ, ਕਿ ਉਸ ਹਵਾਲੇ ਨਾਲ ਕਾਨੂੰਨੀ ਨੁਕਤੇ ਤੋਂ ਇਹ ਵੀ ਹੋ ਸਕਦਾ ਕਿ ਉਹਨਾਂ ਨੂੰ ਇਹੋ ਜਿਹਾ ਕੋਈ ਲਾਹਾ ਮਿਲ ਜਾਵੇ। ਜੇ ਨਹੀਂ ਵੀ ਮਿਲਦਾ, ਕੀ ਹਰਿਆਣਾ ਚੋਣਾਂ ਤੋਂ ਪਹਿਲਾਂ ਜ਼ਮਾਨਤ ਮਿਲਣਾ kejriwal ਲਈ ਭਾਜਪਾ ਹਿਸਾਬ ਕਿਤਾਬ ਲਾ ਰਹੀ ਹੈ ਕਿ ਕੀ ਸਾਡੇ ਲਈ ਸਹਾਈ ਹੋਏਗਾ ਜਾਂ ਨਹੀਂ?
ਇੱਕ ਪਾਸੇ ਦਿੱਲੀ ਦੇ ਸਫਾ ਦੇ ਵਿੱਚ, ਦਿੱਲੀ ਦੇ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਇਹ ਚਰਚਾ ਜ਼ੋਰ ਫੜ ਰਹੀ ਆ ਕਿ ਹਰਿਆਣੇ 'ਚ ਆਮ ਆਦਮੀ ਪਾਰਟੀ ਇਕੱਲਿਆਂ ਲੜੇ ਇਸੇ ਆਧਾਰ ਤੇ ਰਹੀ ਆ ਕਿ ਵੀ ਉਹਦੇ ਨਾਲ kejriwal ਦੀ ਰਿਹਾਈ ਬਣ ਜਾਵੇ। ਹੁਣ ਉਹ ਜ਼ਮਾਨਤੀ ਰਿਹਾਈ ਹੈ ਜਾਂ ਕੇਸ ਚੋਂ ਨਾਮ ਬਾਹਰ ਆਉਣ ਵਾਲਾ ਪਹਿਲੂ ਹੈ, ਵੱਖਰਾ ਸਵਾਲ, ਅਜੇ ਸਮੇਂ ਦੇ ਗਰਭ 'ਚ ਹੈ। ਪਰ ਇੱਕ ਪਾਸੇ ਜਿਹੜੀ ਪਾਰਟੀ ਕਹਿੰਦੇ india ਗੱਠਜੋੜ 'ਚ ਹੈ, ਉਹ ਹਰਿਆਣੇ 'ਚ ਹੁਣ ਇਕੱਲਿਆਂ ਲੜ ਰਹੀ ਆ। ਵੈਸੇ ਪੰਜਾਬ 'ਚ ਵੀ ਇਕੱਲਿਆਂ ਲੜੇ ਸੀ, ਪਰ ਦਿੱਲੀ ਤੇ ਹਰਿਆਣੇ 'ਚ ਮਿਲ ਕੇ ਲੜੇ ਸੀ ਲੋਕ ਸਭਾ ਚੋਣਾਂ। ਸੋ ਕਹਿੰਦੇ ਜੀ ਇਹਦੇ ਪਿੱਛੇ kejriwal ਦੀ ਰਿਹਾਈ ਦਾ ਹੀ ਸੌਦਾ। ਪਰ ਦੂਸਰੇ ਪਾਸੇ ਭਾਜਪਾ ਇਸ ਗੱਲੋਂ ਵੀ ਹਿਸਾਬ ਕਿਤਾਬ ਲਾ ਕੇ ਦੇਖ ਰਹੀ ਕਿ kejriwal ਨੂੰ ਬਾਹਰ ਲਿਆ ਕੇ ਸਾਨੂੰ ਹਰਿਆਣੇ 'ਚ ਫਾਇਦਾ ਹੈ ਕਿ ਨੁਕਸਾਨ ਹੈ, ਤੇ ਉਹ ਤੋਂ ਬਾਅਦ ਦਿੱਲੀ ਦੇ ਸਮੇਂ ਤੱਕ kejriwal ਨੂੰ ਅੰਦਰ ਰੱਖ ਕੇ ਫਾਇਦਾ ਕਿ ਬਾਹਰ ਲਿਆ ਕੇ ਨੁਕਸਾਨ ਹੈ। ਸੋ ਇਹ ਜੋੜ ਘਟਾ ਦੇ ਵਿੱਚ ਕਹਿੰਦੇ ਦਿੱਲੀ ਦੀ ਭਾਜਪਾ ਉਲਝੀ ਹੈ। ਪਰ ਚਰਚਾਵਾਂ ਨੇ ਕਿ ਜੀ congress ਕੋਲ ਵੋਟ ਬੈਂਕ ਜਾਵੇ ਨਾ ਤੇ kejriwal ਪ੍ਰਤੀ ਤਰਸ ਦੀ ਹਾਲਤ ਬਣੇ ਨਾ, ਇਹ ਇਸ ਲਈ ਕਹਿੰਦੇ ਜੀ kejriwal ਨੂੰ ਰਿਹਾਈ ਦਾ ਤੋਹਫਾ ਮਿਲ ਸਕਦਾ। ਉਹ ਤੋਹਫਾ ਹਰਿਆਣਾ ਚੋਣਾਂ ਤੋਂ ਪਹਿਲਾਂ ਮਿਲਣਾ ਕਿ ਬਾਅਦ ਮਿਲਣਾ? ਵੈਸੇ ਰੂਟੀਨ 'ਚ ਵੀ ਹੁਣ ਆਸ ਜੀ ਵੱਧ ਰਹੀ ਹੈ ਆਮ ਆਦਮੀ ਪਾਰਟੀ ਨੂੰ ਕਿ ਜਿਸ ਤਰ੍ਹਾਂ ਮਨੀਸ਼ ਸਿਸੋਦੀਆ ਨੂੰ ਜ਼ਮਾਨਤ ਮਿਲੀ, ਅੱਜ ਨਹੀਂ ਤਾਂ ਕੱਲ੍ਹ kejriwal ਨੂੰ ਵੀ ਜ਼ਮਾਨਤ ਮਿਲ ਜੇਗੀ। ਪਰ ਫਿਲਹਾਲ ਇਹ ਚਰਚਾ ਖਾਸੀ ਹੈ ਕਿ kejriwal ਨੂੰ ਜਲਦੀ ਕੀ ਰਿਹਾਈ ਦਾ ਤੋਹਫਾ ਮਿਲਣ ਜਾ ਰਿਹਾ ਜਾਂ ਦਿੱਲੀ ਭਾਜਪਾ ਦੀ ਦੁਵਿਧਾ ਮੁੱਕੇਗੀ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਹੈ। ਚਲੋ ਜੇ ਦੁਵਿਧਾ ਦੀ ਉਹ ਗੱਲ ਹੈ ਤਾਂ ਦੁਵਿਧਾ ਤਾਂ ਕਹਿੰਦੇ ਭਾਜਪਾ ਲਈ ਰਵਨੀਤ ਬਿੱਟੂ ਨੂੰ ਲੈ ਕੇ ਵੀ ਵੱਧ ਗਈ ਹੈ। ਰਵਨੀਤ ਬਿੱਟੂ ਭੋਪਾਲ 'ਚ ਪ੍ਰਗਟ ਹੋਣਗੇ ਜਾਂ ਜੈਪੁਰ 'ਚ? ਜੀ ਹਾਂ, ਹੁਣ ਹਰਿਆਣਾ ਦੀ ਬਜਾਏ ਰਵਨੀਤ ਬਿੱਟੂ ਨੂੰ ਮੱਧ ਪ੍ਰਦੇਸ਼ ਤੋਂ ਜਾਂ ਰਾਜਸਥਾਨ ਤੋਂ ਰਾਜ ਸਭਾ ਭੇਜਣ ਦੀ ਤਿਆਰੀ ਹੋ ਗਈ ਕਹਿੰਦੇ। ਹੋ ਸਕਦਾ ਜਦੋਂ ਤੱਕ ਇਹ ਪ੍ਰੋਗਰਾਮ ਤੁਸੀਂ ਦੇਖ ਸੁਣ ਰਹੇ ਹੋ ਤਦ ਤੱਕ ਰਵਨੀਤ ਬਿੱਟੂ ਆਪਣੇ ਕਾਗਜ਼ ਪੱਤਰ ਲੈ ਕੇ ਪਹੁੰਚ ਵੀ ਗਏ ਹੋਣ ਉਸ ਟਿਕਾਣੇ ਤੇ। ਵੈਸੇ ਪਿਛਲੇ ਦਿਨੀ ਰਵਨੀਤ ਬਿੱਟੂ ਨੂੰ ਹਰਿਆਣੇ ਚੋਂ ਰਾਜ ਸਭਾ ਭੇਜਣ ਦੀ ਤਿਆਰੀ ਸੀ ਕਿ ਹਰਿਆਣਾ ਰਾਹੀਂ ਰਵਨੀਤ ਬਿੱਟੂ ਰਾਜ ਸਭਾ ਜਾਣਗੇ। ਵੈਸੇ ਉਹ ਹੁੱਡੇ ਦਾ ਮੁੰਡਾ ਲੋਕ ਸਭਾ ਚੋਣ ਜਿੱਤਿਆ ਤੇ ਉਹਦੇ ਜਿੱਤਣ ਨਾਲ, ਦੀਪਿੰਦਰ ਹੁੱਡੇ ਦੇ ਜਿੱਤਣ ਨਾਲ ਸੀਟ ਖਾਲੀ ਹੋਈ। ਉੱਥੋਂ ਭਾਜਪਾ ਨੇ ਕਿਹਾ ਕਿ ਰਵਨੀਤ ਬਿੱਟੂ ਨੂੰ ਇੱਥੋਂ ਭੇਜਿਆ ਜਾਵੇ। ਇੱਕ ਤਾਂ ਉਹ ਇਹ ਦੇਖਦੇ ਸੀਗੇ ਕਿ ਹਰਿਆਣੇ 'ਚ ਸਿੱਖ ਚਿਹਰਾ, ਪੰਜਾਬੀ ਚਿਹਰਾ ਹੈ, ਇਸ ਹਵਾਲੇ ਨਾਲ ਕਿਸਾਨੀ ਚਿਹਰਾ, ਉਹ ਸਾਰੇ ਚਿਹਰੇ ਰਵਨੀਤ ਬਿੱਟੂ 'ਚੋਂ ਹੀ ਪੂਰਾ ਕਰਨ ਨੂੰ ਫਿਰਦੀ ਸੀ ਭਾਜਪਾ ਕਿ ਇਹਦੇ ਰਾਹੀਂ ਉਹ ਪਤਾ ਨਹੀਂ ਡੰਗ ਟੱਪ ਜਾਣਾ। ਤੇ ਦੂਸਰਾ ਉਹਨਾਂ ਨੂੰ ਫਿਰ ਇਹ ਵੀ ਸ਼ੰਕੇ ਹੋਏ ਕਿ ਕਿਤੇ ਇੱਥੇ ਗਿਣਤੀ ਮਿਣਤੀ ਨਾ ਘਟ ਜਾਵੇ, ਗੜਬੜ ਜੀ ਚੱਲ ਰਹੀ ਸੀ। ਇਸ ਸਭ ਦੇ ਦਰਮਿਆਨ ਕਹਿੰਦੇ ਜੀ ਰਵਨੀਤ ਬਿੱਟੂ ਨੇ ਭਾਜਪਾ ਮੂਹਰੇ ਇੱਕ ਸਵਾਲ ਪਾਇਆ ਕਿ ਜੇ ਪਾਣੀਆਂ ਦਾ ਕੱਲ੍ਹ ਨੂੰ ਮਸਲਾ ਆਇਆ, ਮੈਂ ਪੰਜਾਬ ਨਾਲ ਸੰਬੰਧ ਰੱਖਦਾ, ਮੈਂ ਪੰਜਾਬ ਦੇ ਉਲਟ ਬੋਲਣਾ ਮੇਰੇ ਲਈ ਮੁਸ਼ਕਲ ਹੋ ਜਾਊਗਾ।
ਤੇ ਜੇ ਮੈਂ ਰਾਜ ਸਭਾ ਮੈਂਬਰ ਹਰਿਆਣੇ ਤੋਂ ਹੋਇਆ ਤਾਂ ਹਰਿਆਣੇ ਦੇ ਪੱਖ 'ਚ ਬੋਲਣਾ ਪਊਗਾ, ਉਹ ਵੀ ਮੇਰੇ ਲਈ ਮੁਸ਼ਕਲ ਹੋ ਜਾਊਗਾ। ਸੋ ਦੋਵਾਂ ਸਥਿਤੀਆਂ 'ਚ ਕਹਿੰਦੇ ਮੈਨੂੰ ਬਚਾਇਆ ਜਾਵੇ, ਮੈਨੂੰ ਹਰਿਆਣੇ ਦੀ ਬਜਾਏ ਕਿਤੋਂ ਹੋਰ ਰਾਜ ਸਭਾ ਪਹੁੰਚਾਇਆ ਜਾਵੇ। ਤੇ ਕਹਿੰਦੇ ਰਵਨੀਤ ਬਿੱਟੂ ਦੀ ਪਾਈ ਹੋਈ ਬਾਤ ਭਾਜਪਾ ਨੂੰ ਸਮਝ ਆ ਗਈ ਤੇ ਹੁਣ ਭਾਜਪਾ ਨੇ ਤੈਅ ਕੀਤਾ ਕਿ ਰਵਨੀਤ ਬਿੱਟੂ ਨੂੰ ਜਾਂ ਤਾਂ ਰਾਜਸਥਾਨ ਤੋਂ ਜਾਂ ਮੱਧ ਪ੍ਰਦੇਸ਼ ਤੋਂ, ਦੋਨੇ ਥਾਵਾਂ ਦੇ ਉੱਤੇ ਭਾਜਪਾ ਕੋਲ ਬਹੁਮਤ ਹੈ, ਭਾਜਪਾ ਨੂੰ ਕੋਈ ਦਿੱਕਤ ਨਹੀਂ ਹੈ, ਉੱਥੋਂ ਕੋਈ ਮੁਸ਼ਕਲ ਨਹੀਂ ਹੈ। ਬੇਸ਼ੱਕ ਦਾਅਵੇਦਾਰ ਉੱਥੇ ਵੀ ਹੋਣਗੇ। ਹੁਣ ਮਤਲਬ ਜੋਤੀਰਾਦਿੱਤਿਆ ਸਿੰਧੀਆ ਵਾਲੀ ਸੀਟ ਖਾਲੀ ਆ, ਜੋਤੀਰਾਦਿੱਤਿਆ ਸਿੰਧੀਆ ਹੁਣ ਲੋਕ ਸਭਾ ਮੈਂਬਰ ਚੁਣੇ ਗਏ ਨੇ ਤੇ ਰਾਜ ਸਭਾ ਵਾਲੀ ਸੀਟ ਖਾਲੀ ਹੋ ਗਈ, ਇਸ ਲਈ ਉੱਥੋਂ ਭੇਜਿਆ ਜਾ ਸਕਦਾ। ਜੇ ਉੱਥੋਂ ਭੇਜਣਾ ਫਿਰ ਰਵਨੀਤ ਬਿੱਟੂ ਭੋਪਾਲ 'ਚ ਪ੍ਰਗਟ ਹੋਣਗੇ, ਰਾਜਸਥਾਨ 'ਚ ਵੀ ਹੈ। 21 ਅਗਸਤ ਤੱਕ ਤਾਂ ਨਾਮਜ਼ਦਗੀਆਂ ਨੇ, ਸੋ 21 ਅਗਸਤ ਰਾਜ ਸਭਾ ਦੇ ਲਈ ਨਾਮਜ਼ਦਗੀਆਂ ਦਾ ਸਮਾਂ ਹੈ, ਸੋ ਇਸ ਲਈ ਕਹਿੰਦੇ ਫਿਰ ਰਾਜਸਥਾਨ 'ਚ ਪ੍ਰਗਟ ਹੋ ਸਕਦੇ ਨੇ ਜੇ ਰਾਜਸਥਾਨ ਤੋਂ ਮੌਕਾ ਮਿਲਦਾ। ਜਾਣਕਾਰੀ ਇਹ ਮਿਲ ਰਹੀ ਹੈ ਕਿ ਰਵਨੀਤ ਬਿੱਟੂ ਨੂੰ ਭਾਜਪਾ ਹਾਈ ਕਮਾਂਡ ਨੇ ਕਿਹਾ ਕਿ ਆਪਣੇ ਦਸਤਾਵੇਜ਼ ਪੂਰੇ ਕਰਕੇ ਰੱਖੋ, ਆਪਣੇ ਕਾਗਜ਼ ਪੱਤਰ ਕੰਪਲੀਟ ਕਰਕੇ ਰੱਖੋ, ਉਹਨਾਂ ਦੀ ਬਣਤਰ, ਉਹਨਾਂ ਦੀ ਰੂਪਰੇਖਾ, ਉਹਨਾਂ ਨੂੰ ਪੁਰਾਣੇ ਅੰਕਲਨ ਦੇ ਹਿਸਾਬ ਨਾਲ ਸਹੀ ਕਰਕੇ ਰੱਖੋ, ਤੁਹਾਨੂੰ ਜਿੱਦਾਂ ਹੀ ਸੁਨੇਹਾ ਲੱਗੇ ਤੁਸੀਂ ਚਾਲੇ ਪਾ ਦਿਓ। ਹੁਣ ਉਹ ਤਾਂ ਹੀ ਮੈਂ ਉੱਥੋਂ ਸਵਾਲ ਸ਼ੁਰੂ ਕੀਤਾ ਸੀ ਕਿ ਰਵਨੀਤ ਬਿੱਟੂ ਨੂੰ ਰਾਜ ਸਭਾ ਭੇਜਣ ਲਈ ਮੱਧ ਪ੍ਰਦੇਸ਼, ਐਮਪੀ ਜਾਂ ਰਾਜਸਥਾਨ, ਪਰ ਹਰਿਆਣਾ ਹੁਣ ਫਿਲਹਾਲ ਸਾਈਡ ਤੇ ਹੋ ਗਿਆ ਤੇ ਇਸ ਲਈ ਰਵਨੀਤ ਬਿੱਟੂ ਕਿਸੇ ਵੀ ਸਮੇਂ ਤੁਹਾਨੂੰ ਭੋਪਾਲ 'ਚ ਪ੍ਰਗਟ ਹੋਏ ਜਾਂ ਜੈਪੁਰ 'ਚ ਪ੍ਰਗਟ ਹੋਏ ਨਜ਼ਰ ਆਉਣਗੇ ਤੇ ਉਹਦੇ ਰਾਹੀਂ ਉਹ ਰਾਜ ਸਭਾ ਜਾ ਕੇ ਆਪਣੀ ਮੰਤਰੀ ਵਾਲੀ ਕੁਰਸੀ ਬਚਾ ਕੇ ਰੱਖਣਗੇ, ਕਿਉਂਕਿ ਪੰਜਾਬ 'ਚੋਂ ਤਾਂ ਲੋਕ ਸਭਾ ਉਹ ਹਾਰ ਗਏ ਸੀ। ਚਲੋ ਦੇਖਦੇ ਹਾਂ ਜੀ ਇਹ ਰਾਜਨੀਤੀ ਦਾ ਇਹ ਮੋੜਾ ਕਿੱਧਰ ਨੂੰ ਜਾਂਦਾ, ਪਰ ਹਰਿਆਣੇ 'ਚ ਵੀ ਰਾਜ ਸਭਾ ਤਾਂ ਕਿਸੇ ਨੂੰ ਲੜਨੀ ਆ, ਕਿਸੇ ਨੂੰ ਲੜਾਉਣੀ ਆ, ਉੱਥੇ ਉੱਤੇ ਵੀ ਖਾਸੀ ਦੁਵਿਧਾ। ਹੁਣ ਤਾਂ ਸਾਰਾ ਕੁਝ ਵਿਧਾਨ ਸਭਾ ਚੋਣਾਂ ਦੇ ਆਲੇ ਦੁਆਲੇ ਦੇ ਹਵਾਲੇ ਨਾਲ ਘੁੰਮ ਰਿਹਾ ਹਰਿਆਣਾ 'ਚ, ਸੋ ਉਹਦੇ ਨਜ਼ਰ ਵੀ ਰਹੇਗੀ। ਪੈਰਿਸ ਓਲੰਪਿਕ ਸੰਪੰਨ ਵੀ ਹੋ ਗਈਆਂ, ਖਿਡਾਰੀ ਪਰਤ ਵੀ ਆਏ, ਮਾਣ ਸਨਮਾਨ ਮਿਲਣੀਆਂ ਵੀ ਸ਼ੁਰੂ ਹੋ ਗਈਆਂ। ਪਰ ਕਹਿੰਦੇ modi ਜੀ ਨੇ ਪੁੱਛਿਆ ਕਿ ਪੈਰਿਸ ਓਲੰਪਿਕ ਦੌਰਾਨ ਏਸੀ ਨਾ ਲੱਗੇ ਹੋਣ ਤੇ ਕਿਹੜੇ ਕਿਹੜੇ ਖਿਡਾਰੀ ਨੇ ਮੈਨੂੰ ਭੰਡਿਆ। ਬੇਸ਼ੱਕ ਭਾਰਤੀ ਖੇਡ ਮੰਤਰਾਲੇ ਨੂੰ 40 ਏਸੀਆਂ ਦਾ ਤੁਰੰਤ ਪ੍ਰਬੰਧ ਕਰਕੇ ਦੇਣਾ ਪਿਆ। ਜੀ ਹਾਂ, ਪੈਰਿਸ ਓਲੰਪਿਕ ਦੇ ਵਿੱਚ ਸਾਡਾ ਕਰੀਬ 117 ਮੈਂਬਰੀ ਦਲ ਸੀਗਾ, ਜਿਹਦੇ ਵਿੱਚ ਸਾਡੇ ਲਈ ਕਾਂਸੇ ਦੇ ਮੈਡਲ ਵੀ ਆਏ, ਚਾਂਦੀ ਦੇ ਮੈਡਲ ਵੀ ਆਏ, ਸੋਨ ਮੈਡਲ ਇਸ ਵਾਰ ਨਹੀਂ ਕੋਈ ਆਇਆ। ਇੱਕ ਚਾਂਦੀ ਦਾ ਮੈਡਲ ਤੇ 5 ਕਾਂਸੇ ਦੇ ਮੈਡਲਾਂ ਦੇ ਨਾਲ ਭਾਰਤੀ ਖੇਡ ਵਫਦ ਪੈਰਿਸ ਓਲੰਪਿਕ ਦੇ ਵਿੱਚੋਂ ਠੀਕ ਹੈ ਮਾਣ ਸਨਮਾਨ ਸਣੇ ਪਰਤਿਆ। ਬੇਸ਼ੱਕ ਵਿਨੇਸ਼ ਫੋਗਟ ਵਾਲਾ ਬਹੁਤ ਦੁਖਦਾਈ ਵਰਤਾਰਾ ਵਾਪਰਿਆ, ਪਰ ਉਸ ਬੱਚੀ ਨੂੰ ਜਿਵੇਂ ਪਿਆਰ ਸਤਿਕਾਰ ਮਿਲਿਆ ਦਿੱਲੀ ਏਅਰਪੋਰਟ ਤੋਂ ਲੈ ਕੇ ਉਸਦੇ ਘਰ ਤੱਕ, ਉਸਨੇ ਉਸ ਦੇ ਵਿੱਚ ਨਵੀਂ ਜਾਨ ਪਾ ਦਿੱਤੀ। ਇੱਧਰ ਪੈਰਿਸ ਓਲੰਪਿਕ ਤੋਂ ਪਰਤਣ ਤੋਂ ਬਾਅਦ ਹਾਕੀ ਖਿਡਾਰੀ ਹੋਣ ਜਾਂ ਪੰਜਾਬ ਦੇ ਹੋਰ ਵੱਖ-ਵੱਖ ਖੇਡਾਂ 'ਚ ਹਿੱਸਾ ਲੈਣ ਵਾਲੇ ਖਿਡਾਰੀ ਹੋਣ, ਹਾਕੀ ਖਿਡਾਰੀ ਸਾਡੇ ਜਿੱਤ ਕੇ ਪਰਤੇ ਨੇ, ਉਹਨਾਂ ਦੇ ਲਈ 1-1 ਕਰੋੜ ਦਾ ਸਨਮਾਨ ਮੁੱਖ ਮੰਤਰੀ bhagwantmann ਹੋਰਾਂ ਨੇ ਦਿੱਤਾ ਤੇ ਬਾਕੀ ਜਿਨ੍ਹਾਂ ਨੇ ਹਿੱਸਾ ਲਿਆ ਪੰਜਾਬ ਵੱਲੋਂ ਉਹਨਾਂ ਨੂੰ 15-15 ਲੱਖ ਦਾ ਸਨਮਾਨ ਭੇਟ ਕੀਤਾ ਤੇ ਉੱਥੇ ਹਾਸਾ ਠੱਠਾ ਵੀ, ਗੱਲਾਂ ਬਾਤਾਂ ਵੀ ਖੁੱਲ੍ਹ ਕੇ ਹੋਈਆਂ। ਉਸੇ ਤਰ੍ਹਾਂ ਦੇਸ਼ ਦੇ ਪ੍ਰਧਾਨ ਮੰਤਰੀ narendramodi ਹੋਰਾਂ ਨੇ ਵੀ 15 ਅਗਸਤ ਵਾਲੇ ਦਿਨ ਲਾਲ ਕਿਲ੍ਹੇ ਤਿਰੰਗਾ ਲਹਿਰਾਉਣ ਤੋਂ ਬਾਅਦ, ਕਿਉਂਕਿ ਸਾਰੇ ਇਨਵਾਈਟ ਸੀਗੇ ਉੱਥੇ ਪੈਰਿਸ ਓਲੰਪਿਕ ਦੇ ਖਿਡਾਰੀ ਸਾਰੇ, ਉਸ ਤੋਂ ਬਾਅਦ ਉਹਨਾਂ ਨਾਲ ਨਿੱਜੀ ਮੁਲਾਕਾਤ ਕੀਤੀ, ਨਿੱਜੀ ਮਿਲਣੀ ਕੀਤੀ, ਉਹਨਾਂ ਦੀ ਆਓ ਭਗਤ ਕੀਤੀ, ਉਹਨਾਂ ਲਈ ਖਾਣ ਪਾਣ ਦਾ ਪ੍ਰਬੰਧ ਕੀਤਾ। ਉਸ ਦੌਰਾਨ ਕਹਿੰਦੇ narendramodi ਬੜੇ ਹਲਕੇ ਮੂਡ 'ਚ ਨਜ਼ਰ ਆਏ। ਕਹਿੰਦੇ modi ਜੀ ਹਾਸਾ ਠੱਠਾ ਵੀ ਕਰ ਰਹੇ ਸੀ, ਜਾਣਕਾਰੀਆਂ ਵੀ ਲੈ ਰਹੇ ਸੀ। ਹਾਕੀ ਕਪਤਾਨ ਜਿਹੜਾ ਪੰਜਾਬ ਦਾ ਗੱਭਰੂ, ਕਹਿੰਦੇ ਉਹਨੂੰ ਸਰਪੰਚ ਸਾਹਿਬ ਕਹਿ ਕੇ ਸੰਬੋਧਨ ਕਰਦਿਆਂ ਪ੍ਰਧਾਨ ਮੰਤਰੀ ਹੋਰਾਂ ਨੇ ਪੁੱਛਿਆ ਹਰਮਨਪ੍ਰੀਤ ਸਿੰਘ ਨੂੰ ਕਿ ਬਈ ਜਿਹੜਾ ਬਰਤਾਨੀਆ ਖਿਲਾਫ ਮੈਚ ਸੀ, ਉਸ ਮੈਚ ਨੂੰ ਲੈ ਕੇ ਤੁਹਾਡੇ ਅੰਦਰ ਕੋਈ ਡਰ, ਕੋਈ ਸ਼ੰਕੇ ਪੈਦਾ ਹੋਏ? ਕਹਿੰਦੇ narendramodi ਨੇ ਬਕਾਇਦਾ ਪੁੱਛਿਆ ਕਿ ਬਰਤਾਨੀਆ ਖਿਲਾਫ ਖੇਲਦਿਆਂ ਜਦੋਂ ਤੁਹਾਡਾ ਇੱਕ ਖਿਡਾਰੀ ਨੂੰ ਰੈੱਡ ਕਾਰਡ ਦਿਖਾ ਦਿੱਤਾ ਗਿਆ, 10 ਖਿਡਾਰੀਆਂ ਨਾਲ ਤੁਹਾਨੂੰ ਖੇਲਣਾ ਪਿਆ, ਤਾਂ ਕੀ ਹੌਸਲਾ ਡਾਵਾਂਡੋਲ ਹੋਇਆ? ਕਹਿੰਦੇ ਹਾਕੀ ਟੀਮ ਦੇ ਸਰਪੰਚ ਹਰਮਨਪ੍ਰੀਤ ਹੋਰਾਂ ਨੇ, ਕਪਤਾਨ ਨੇ ਕਿਹਾ ਕਿ ਜੀ ਅਸੀਂ ਉਸ ਦਿਨ ਇਹ ਤੈਅ ਕਰਕੇ ਉਤਰੇ ਸੀ ਕਿ ਅੱਜ ਬਰਤਾਨੀਆ ਹਰਾ ਕੇ ਆਉਣਾ। ਤੇ ਕਹਿੰਦੇ ਜਦੋਂ ਪਹਿਲੇ ਕੁਆਟਰ ਤੋਂ ਬਾਅਦ ਹੈ ਨਾ, ਕਹਿੰਦੇ ਉਹਨੂੰ ਰੈੱਡ ਕਾਰਡ ਦਿਖਾਤਾ ਤੇ ਉਹ ਖਿਡਾਰੀ ਸਾਡਾ ਬਾਹਰ ਚਲਾ ਗਿਆ। ਤੇ ਕਹਿੰਦੇ ਫਿਰ ਅਸੀਂ ਇਸ ਨੂੰ ਘਬਰਾਹਟ ਵਜੋਂ ਲੈਣ ਦੀ ਬਜਾਏ ਅਸੀਂ ਉਹਦੇ ਨਾਲ ਵੱਧ ਹੌਸਲਾ ਵਧਿਆ ਸਾਡਾ, ਸਾਡਾ ਜਜ਼ਬਾ ਹੋਰ ਵੱਧ ਗਿਆ ਖੇਡਣ ਦਾ, ਸਾਡੀ ਤਾਕਤ ਹੋਰ ਵੱਧ ਗਈ। ਸਾਨੂੰ ਸਾਡੀ ਕੋਚਿੰਗ ਟੀਮ ਨੇ ਕਹਿੰਦੇ ਇਹਦੇ ਲਈ ਤਿਆਰ ਕੀਤਾ ਹੋਇਆ ਸੀ ਤੇ ਅਸੀਂ ਉਸੇ ਤਾਕਤ ਨਾਲ ਖੇਡੇ ਤੇ ਫਿਰ ਹਰਾ ਕੇ ਆਏ। ਤੇ ਫਿਰ ਇਸੇ ਦੌਰਾਨ ਕਹਿੰਦੇ ਪ੍ਰਧਾਨ ਮੰਤਰੀ narendramodi ਨੇ ਵੀ ਪੁੱਛਿਆ ਕਿ ਅੱਛਾ ਐਂ ਦੱਸੋ, ਜਦੋਂ ਪੈਰਿਸ 'ਚ ਤੁਹਾਡਾ ਦਲ ਪਹੁੰਚਿਆ, ਤੁਸੀਂ ਦੇਖਿਆ ਤੁਹਾਡੇ ਰਹਿਣ ਟਿਕਾਣਿਆਂ 'ਤੇ ਏਸੀ ਹੈ ਨਹੀਂ ਗੇ, ਕਹਿੰਦੇ ਫਿਰ ਕਿਹੜੇ ਕਿਹੜੇ ਖਿਡਾਰੀ ਨੇ ਮੈਨੂੰ ਭੰਡਿਆ? ਕਹਿੰਦੇ ਸਾਰੇ ਮੂੰਹ ਜਿਹਾ ਦਬਾ ਕੇ ਹੱਸਣ ਲੱਗੇ। ਕਹਿੰਦੇ modi ਕਹਿੰਦੇ ਨਹੀਂ ਨਹੀਂ, ਮੈਨੂੰ ਪਤਾ ਹੈ ਕਿ ਬੇਸ਼ੱਕ ਸਾਡੀ ਟੀਮ ਨੇ, ਖੇਡ ਮੰਤਰਾਲੇ ਨੇ, ਸਾਡੇ ਸਾਥੀਆਂ ਨੇ ਤੁਰੰਤ ਤੁਹਾਡੇ ਲਈ ਪ੍ਰਬੰਧ ਕੀਤਾ, ਕਿਉਂਕਿ ਭਾਰਤੀ ਖੇਲ ਮੰਤਰਾਲੇ ਨੇ ਤੁਰੰਤ ਜਦੇ 40 ਤੋਂ ਵੱਧ ਏਸੀਆਂ ਦਾ ਪ੍ਰਬੰਧ ਕਰਕੇ ਦਿੱਤਾ। ਉਹ ਕਹਿੰਦੇ ਪਰ ਇੱਕ ਵਾਰ ਉਹ ਸਥਿਤੀ ਦੇਖ ਕੇ ਤੁਸੀਂ ਭੰਡਿਆ ਤਾਂ ਹੋਣਾ, ਕਹਿੰਦੇ ਕਿਉਂ modi ਬੜੇ ਬੜੀ ਗੱਲਾਂ ਕਰਦਾ, ਬੜੇ ਬੜੇ ਦਾਅਵੇ ਕਰਦਾ, ਆ ਲੈ ਇੱਥੇ ਤਾਂ ਏਸੀ ਤੱਕ ਦਾ ਪ੍ਰਬੰਧ ਨਹੀਂ ਖਿਡਾਰੀਆਂ ਲਈ। ਤੇ ਕਹਿੰਦੇ ਸਾਰੇ ਹੱਸ ਕੇ ਰਹਿ ਗਏ, ਕਿਸੇ ਨੇ ਤਾਂ ਜਵਾਬ ਤਾਂ ਨਹੀਂ ਦਿੱਤਾ, ਪਰ modi ਹੋਰਾਂ ਨੇ ਕਹਿੰਦੇ ਖੁਦ ਹੀ ਜਵਾਬ ਦਿੱਤਾ, ਚਲੋ ਪਰ ਪ੍ਰਬੰਧ ਤਾਂ ਹੋ ਗਿਆ ਸੀਗਾ। ਸੋ ਕਹਿੰਦੇ ਕਿ ਪੈਰਿਸ ਓਲੰਪਿਕ ਦੇ ਏਸੀਆਂ ਨੂੰ ਲੈ ਕੇ ਵੀ ਚਰਚਾਵਾਂ ਹੁੰਦੀਆਂ ਰਹੀਆਂ ਤੇ ਪੰਜਾਬ ਦੇ ਹਾਕੀ ਦੇ ਕਪਤਾਨ ਸਰਪੰਚ ਸਾਹਿਬ, ਸਰਪੰਚ ਸਾਹਿਬ delhi ਤੋਂ ਲੈ ਕੇ ਪੰਜਾਬ ਤੱਕ ਹੁਣ ਵੀ ਹੋ ਰਹੀ ਹੈ। ਤੁਸੀਂ ਵੇਖਦੇ ਰਹੋ global punjab tv. ਬਹੁਤ ਬਹੁਤ ਸ਼ੁਕਰੀਆ।